ਜਿਵੇਂ ਮਾਡਰਨਾਈਜੇਸ਼ਨ ਜਾਂ ਪੱਛਮੀ ਸੱਭਿਆਚਾਰ ਦਾ ਸਾਡੇ 'ਤੇ ਥੋੜ੍ਹਾ ਥੋੜ੍ਹਾ ਪਸਾਰਾ ਹੁੰਦਾ, ਤਾਂ ਉਹਦੇ 'ਚ ਕੁਛ ਚੀਜ਼ਾਂ ਚੰਗੀਆਂ ਵੀ ਹੋਈਆਂ, ਕੁਛ ਚੀਜ਼ਾਂ ਅਸੀਂ ਮਾੜੀਆਂ ਵੀ ਅਪਣਾ ਲਈਆਂ। ਇਹਨਾਂ ਦੇ ਵਿੱਚੋਂ ਇੱਕ ਦਵੰਦ ਕਹਿ ਲਓ, ਇੱਕ ਇੱਦਾਂ ਦੀ ਬੁਰਾਈ ਵੀ ਕਹਿ ਸਕਦੇ ਹਾਂ ਆਪਾਂ, ਲਿਵ-ਇਨ ਕਲਚਰ ਵਾਲੀ, ਉਹਨੇ ਵੀ ਲੋਕਾਂ ਨੂੰ ਕਿਤੇ ਨਾ ਕਿਤੇ ਪਰੇਸ਼ਾਨ ਕੀਤਾ ਹੋਇਆ, ਜਾਂ ਕਹਿ ਲਓ ਵੀ ਉਹ ਚੀਜ਼ਾਂ ਜਿਹੜੀਆਂ ਨੇ ਨਾ, ਉਹ ਸਮਾਜ ਨੂੰ ਕਿਤੇ ਨਾ ਕਿਤੇ ਗੰਧਲਾ ਕਰਦੀਆਂ ਨੇ। ਕੀ ਤੁਸੀਂ ਸੋਚਦੇ ਹੋ, ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ?
ਮੈਂ ਤੇ ਦੇਖੋ ਕੀ ਇਸ ਬਾਰੇ ਸੋਚਣਾ, ਮੈਂ ਇੰਨਾ ਤਾਂ ਨਹੀਂ ਇਹਨਾਂ ਚੀਜ਼ਾਂ ਤੋਂ ਜਾਣੂ ਬਈ। ਮੈਂ ਸਿੱਧੀ ਗੱਲ, ਉਹ ਕਈ ਬੰਦੇ ਮਜ਼ਾਕ ਵੀ ਉਡਾਉਂਦੇ ਆ ਕਿ ਯਾਰ ਇਹ ਇਦਾਂ ਹੀ ਕਰਦਾ। ਮੈਂ ਸੱਚਮੁੱਚ ਯਾਰ ਮੈਂ ਬੜਾ ਅੰਤਰਮੁਖੀ ਜਿਹਾ ਰਹਿਣ ਵਾਲਾ ਇਨਸਾਨ ਹਾਂ ਯਾਰ, ਮੈਂ ਬਹੁਤ ਅੰਤਰਮੁਖੀ ਰਹਿਣ ਵਾਲਾ ਬੰਦਾ, ਮੈਂ ਬਹੁਤਾ ਨਹੀਂ ਬਾਹਰ ਝਾਕਦਾ।
ਜੀ। ਹੂੰ।
ਪਰ ਮੈਂ ਆ ਬਿਆਨ ਸੁਣਿਆ ਸੀਗਾ 3 ਦਿਨ ਪਹਿਲਾਂ, 4 ਦਿਨ ਪਹਿਲਾਂ, ਜੋ ਆਪਣੇ WomenCommission ਦੇ ਹੈਗੇ ਚੇਅਰਪਰਸਨ ਬੀਬੀ ਗਿੱਲ ਜੀ, ਤਾਂ ਮੈਨੂੰ ਉਹਨਾਂ ਦੀ ਇੱਕ ਗੱਲ ਬਹੁਤ ਵਧੀਆ ਲੱਗੀ ਯਾਰ ਕਿ ਉਹ ਜੇਲ੍ਹਾਂ 'ਚ ਜਾ ਰਹੇ ਆ।
ਜੀ।
ਥੋੜ੍ਹਾ ਸਮਾਂ ਹੋਇਆ ਉਹਨਾਂ ਨੂੰ ਆਪਦਾ ਚਾਰਜ ਸੰਭਾਲਿਆ ਨੂੰ, ਉਹ ਜੇਲ੍ਹਾਂ 'ਚ ਜਾ ਰਹੇ ਆ, ਔਰਤਾਂ ਜਿਹੜੀਆਂ ਉੱਥੇ ਬੰਦ ਨੇ ਉਹਨਾਂ ਨਾਲ ਗੱਲ ਕਰ ਰਹੇ ਨੇ।
ਜੀ ਜੀ।
ਇੱਕ ਚੀਜ਼ ਜਿਹੜੀ ਉੱਥੋਂ ਨਿਕਲ ਕੇ ਆ ਰਹੀ ਆ ਜੇਲ੍ਹਾਂ 'ਚੋਂ, ਦੇਖੋ ਆਹੀ ਤੇ ਚੀਜ਼ ਹੈ ਨਾ ਕਿ ਵੀ ਇਹਨਾਂ ਚੀਜ਼ਾਂ 'ਚ ਸਾਡਾ ਜ਼ਿਆਦਾ ਧਿਆਨ ਹੋਣਾ ਚਾਹੀਦਾ। ਦੂਜੀਆਂ ਚੀਜ਼ਾਂ ਚਲੋ ਠੀਕ ਆ, ਸਮਾਜ ਦੇ ਵਿੱਚ ਚੰਗਾ ਮਾੜਾ ਪ੍ਰਭਾਵ ਪਾਉਂਦੀਆਂ ਨੇ, ਉਹਦੇ ਬਾਰੇ ਜਾਣਕਾਰੀ ਰੱਖੋ, ਪਰ ਇੱਕ ਚੀਜ਼ ਇਹ ਆ ਕਿ ਇਹ ਵੀ ਸਮਾਜ ਨਾਲ ਜੁੜੀ ਗੱਲ ਆ।
ਜੀ।
ਉਹ ਜਦੋਂ ਪਿਛਲੇ ਦਿਨੀ ਪੱਤਰਕਾਰਾਂ ਦੇ ਨਾਲ ਬਾਹਰ ਆ ਕੇ ਗੱਲ ਕਰ ਰਹੇ ਸੀਗੇ, ਮੈਂ ਬੜੀ ਉਹਨਾਂ ਦੀ ਗੱਲ ਨੋਟ ਕੀਤੀ। ਉਹ ਕਹਿੰਦੇ ਕਿ ਇਸ ਤਰ੍ਹਾਂ ਦੀਆਂ ਕੁੜੀਆਂ ਅੰਦਰ ਬੰਦ ਨੇ, ਬੀਬੀਆਂ ਅੰਦਰ ਬੰਦ ਨੇ, ਜਿਨ੍ਹਾਂ ਨੇ ਜਾ ਕੇ ਜੌਬ ਕੀਤੀ, ਉਹ ਬੰਦੇ ਫਰਾਡ ਕਰਕੇ ਉਹ ਤੇ ਨਿਕਲ ਗਏ ਪਤਾ ਨਹੀਂ ਕਿਹੜੇ ਸਾਈਡ ਕਿਹੜੇ ਦੇਸ਼।
ਜੀ। ਹੂੰ। ਜੀ।
ਜਿਹੜੀਆਂ ਵਿਚਾਰੀਆਂ ਉੱਥੇ ਦਫ਼ਤਰਾਂ 'ਚ ਲੱਗੀਆਂ ਸੀ ਥੋੜ੍ਹੀ ਥੋੜ੍ਹੀ ਨਗੂਣੀ ਤਨਖਾਹ ਤੇ, ਉਹ ਅੰਦਰ ਬੈਠੀ ਆ।
ਬਿਲਕੁਲ। ਹੂੰ।
ਇੱਕ ਤੇ ਇਹ ਸਾਨੂੰ ਜ਼ਰੂਰ ਦੇਖਣ ਦੀ ਜ਼ਰੂਰਤ ਹੈ ਕਿ ਯਾਰ ਅਸੀਂ ਕਿਤੇ ਚਲੋ ਰੋਜੀ ਰੋਟੀ ਦੇ ਮਾਰੇ ਜਾਂਦੇ ਹਾਂ ਨੌਕਰੀ ਵਾਸਤੇ, ਕਿ ਗਲਤ ਬੰਦੇ ਦੇ ਧੱਕੇ ਨਾ ਚੜ੍ਹ ਜਾਈਏ।
ਜੀ ਜੀ। ਜੀ।
ਦੂਜੀ ਚੀਜ਼ ਜਿਹੜੀ ਉਹਨਾਂ ਨੇ ਦੱਸੀ ਹੈ ਕਿ ਲਿਵ-ਇਨ ਦਾ ਜਿਹੜਾ ਮਸਲਾ ਹੈ ਨਾ, ਲਿਵ-ਇਨ ਉਹ ਕਹਿੰਦੇ ਆ ਕਿ ਇੰਨਾ ਜ਼ਿਆਦਾ ਅਸਰ ਹੋ ਰਿਹਾ ਹੈ, ਇਹ ਜੋ ਪੱਛਮੀ ਕਨਸੈਪਟ ਹੀ ਕਹਾਂਗੇ, ਜਿਸ ਤਰ੍ਹਾਂ ਤੁਸੀਂ ਇਹਦਾ ਥੋੜ੍ਹਾ ਖੋਲ੍ਹਿਆ ਮੌਜੂ, ਤੇ ਉਹਦੇ ਵਿੱਚ ਉਹ ਕਹਿ ਰਹੇ ਨੇ ਕਿ ਯਾਨੀ ਮੇਰੇ 2 ਮਹੀਨੇ ਦੇ ਕਾਰਜਕਾਲ ਦੇ ਦੌਰਾਨ 100 ਮਾਮਲੇ ਇਸ ਤਰ੍ਹਾਂ ਦੇ ਆ ਚੁੱਕੇ ਨੇ ਹੁਣ ਤੱਕ, ਜਿਹਦੇ 'ਚ ਮਤਲਬ ਕਿ ਜ਼ਿਆਦਾਤਰ ਜਿਹੜੀਆਂ ਕੁੜੀਆਂ ਨੇ, ਬੀਬੀਆਂ ਨੇ, ਉਹ ਵਿਆਹੁਤਾ ਮਰਦਾਂ ਦੇ ਨਾਲ ਲਿਵ-ਇਨ ਆ।
ਜੀ। ਹੂੰ। ਜੀ।
ਉਹ 3-4 ਸਾਲ ਬਾਅਦ ਉਹਨਾਂ ਦਾ ਵਿਗਾੜ ਪੈ ਰਿਹਾ।
ਜੀ।
ਹੁਣ ਮਤਲਬ ਕਿ ਉਹ ਕਹਿੰਦੀਆਂ ਨੇ ਕਿ ਤੁਸੀਂ ਪਰਚਾ ਦਰਜ ਕਰੋ ਕਿ ਵਿਆਹ ਦਾ ਝਾਂਸਾ ਦੇ ਕੇ ਇਹਨਾਂ ਨੇ ਸਾਡੇ ਨਾਲ ਵੀ ਆਹ ਕੀਤਾ ਹੈ, ਜਿਨਸੀ ਸ਼ੋਸ਼ਣ ਕੀਤਾ ਹੈ।
ਬਿਲਕੁਲ।
ਉਹ ਕਹਿੰਦੇ ਕਿ ਕਾਨੂੰਨੀ ਪੱਖ ਤੋਂ ਹੁਣ ਕਿਉਂਕਿ ਲਿਵ-ਇਨ ਜਿਹੜਾ ਹੈ ਉਹ ਬਹੁਤ ਹੱਦ ਤੱਕ ਮਾਨਤਾ ਪ੍ਰਾਪਤ ਹੈ, ਤੇ ਅਸੀਂ ਹੁਣ ਸੀਮਤ ਜੀ ਕਿਤੇ ਨਾ ਕਿਤੇ ਹੈਲਪ ਕਰ ਸਕਦੇ ਹਾਂ।
ਜੀ। ਬਿਲਕੁਲ ਬਿਲਕੁਲ।
ਵੀ ਮੈਂ ਤੇ ਤੁਹਾਨੂੰ ਇਹ ਗੁਜ਼ਾਰਿਸ਼ ਕਰਦੀ ਹਾਂ ਕੁੜੀਆਂ ਨੂੰ ਕਿ ਠੀਕ ਹੈ ਬਈ, ਆਪਾਂ ਨੂੰ ਪਤਾ ਹੀ ਆ ਕਿ ਜਿਹੜੇ ਮੁੰਡੇ ਆ ਜਾਂ ਮਰਦ ਆ ਉਹ ਤੇ ਆਪਦੀ ਜ਼ਿੰਦਗੀ ਦੇ ਅਗਾਂਹ ਰਾਹ ਪੈ ਜਾਂਦੇ ਆ, ਪਰ ਕੁੜੀਆਂ ਕਿਉਂਕਿ ਠੀਕ ਆ ਅੱਜ ਦੀ ਪੀੜ੍ਹੀ ਨੇ ਤੇ ਇਹ ਚੀਜ਼ਾਂ ਜਿਹੜੀਆਂ ਨੇ ਉਹ ਕਹਿ ਲਓ ਕਿ ਲੈ ਲਈਆਂ ਪੱਛਮੀ ਸਭਿਅਤਾ ਤੋਂ ਜਾਂ ਕਾਨੂੰਨੀ ਖੁੱਲ੍ਹ ਤੋਂ, ਪਰ ਰੌਲਾ ਕਿ ਸਮਾਜ ਦਾ ਇੱਕ ਹਿੱਸਾ ਹਾਲੇ ਵੀ ਤੇ ਰੂੜੀਵਾਦੀ ਆ ਨਾ।
ਜੀ ਜੀ। ਜੀ। ਜੀ ਜੀ। ਬਿਲਕੁਲ। ਜੀ।
ਫਿਰ ਉਹਨਾਂ ਨੂੰ ਸਮੱਸਿਆ ਆਉਂਦੀ ਹੈ ਅਗਾਂਹ ਆਪਣੀ ਜ਼ਿੰਦਗੀ ਜਿਹੜੀ ਆ ਸ਼ੁਰੂ ਕਰਨ ਵਿੱਚ।
ਹੂੰ ਹੂੰ।
ਸੋ ਇਸ ਕਰਕੇ ਇਹ ਚੀਜ਼ ਜਿਹੜੀ ਇਸ ਪੱਖ ਤੋਂ ਮੈਨੂੰ ਲੱਗਦਾ ਕਿ ਜਾਣਨੀ ਬੇਹੱਦ ਜ਼ਰੂਰੀ ਹੈ ਕਿ ਜਿੰਨੇ ਕੇਸਾਂ ਦੀ ਉਹਨਾਂ ਨੇ ਸਟੱਡੀ ਦੱਸੀ ਆ, ਉਹਦੇ ਵਿੱਚ ਲਗਭਗ ਜੇ ਆਪਾਂ ਦੇਖੀਏ ਤਾਂ ਅੱਧ ਪਚੱਧ ਕੇਸ ਜਿਹੜੇ, ਜਿਵੇਂ ਉਹਨਾਂ ਨੇ ਅੰਕੜਾ ਦੱਸਿਆ ਕਿ ਉਹ ਇਸੇ ਤਰ੍ਹਾਂ ਦੇ ਹੀ ਆ ਕਿ ਜਦੋਂ ਰੌਲਾ ਪੈ ਗਿਆ ਫਿਰ ਉਸ ਤੋਂ ਬਾਅਦ ਇੱਕ ਦੂਜੇ ਤੇ ਮੁਕੱਦਮੇਬਾਜ਼ੀ ਜਿਹੜੀ ਉਹ ਸ਼ੁਰੂ ਕਰਨ ਦਾ ਯਤਨ ਕੀਤਾ ਜਾਂਦਾ ਹੈ।
ਜੀ। ਜੀ। ਜੀ ਬਿਲਕੁਲ, ਇਸ ਤਰ੍ਹਾਂ ਬਹੁਤ ਸਾਰੇ ਪੱਖ ਸਾਹਮਣੇ ਆਉਂਦੇ ਆ ਜੀ ਜਦੋਂ ਆਪਾਂ ਗਰਾਊਂਡ ਲੈਵਲ ਤੇ ਹੋ ਕੇ ਇਸ ਚੀਜ਼ ਨੂੰ ਦੇਖਦੇ ਹਾਂ।
ਜੀ ਜੀ ਸਰ।
ਮਿੰਟੂ ਜੀ, ਆਪਣਾ ਸਮਾਂ ਹੋ ਗਿਆ, ਆਪਾਂ ਇਜਾਜ਼ਤ ਲੈਂਦੇ ਹਾਂ। ਮੈਂ ਉਹ ਤੋਂ ਪਹਿਲਾਂ ਇੱਕ ਦੋ ਕਮੈਂਟ ਪੜ੍ਹ ਲਵਾਂ। ਯਾਦ ਜੀ ਪੁੱਛ ਰਹੇ ਨੇ ਕਿ ਪਰਲ ਕੰਪਨੀ ਬਾਰੇ ਕੋਈ ਗੱਲ ਕਰੋ, ਉਹ ਆਪਾਂ ਕਦੀ ਜਦੋਂ ਸਮਾਂ ਦੇਵੇਗਾ ਇਜਾਜ਼ਤ ਤਾਂ।
ਹਾਲ ਦੀ ਘੜੀ ਤਾਂ ਦੇਖੋ ਪਰਲ ਦੀ ਕੋਈ ਜਾਣਕਾਰੀ ਨਹੀਂ ਮਿਲੀ। ਇਹਨਾਂ ਦਾ ਇੱਕ ਜਿਹੜਾ ਸੀਗਾ, ਪਤਾ ਨਹੀਂ ਉਹ ਹੁਣ ਕਿਸ ਪਦਵੀ ਤੇ ਬੈਠਾ ਸੀ ਇਹਨਾਂ ਦੀ ਕੰਪਨੀ 'ਚ, ਉਹਨੂੰ ਪਿਛਲੇ ਦਿਨ ਹੀ ਗ੍ਰਿਫਤਾਰ ਕਰਕੇ ਲਿਆਏ ਆ। ਬਾਕੀ ਪੀੜਤਾਂ ਵਾਸਤੇ ਰਿਕਵਰੀ ਕਰਕੇ ਆਂਦੇ ਸੀਗੇ ਦੇਵਾਂਗੇ, ਮਾਨ ਸਾਹਿਬ ਖੁਦ ਇਹਦੇ 'ਚ ਬੜੀ ਦਿਲਚਸਪੀ ਲੈ ਚੁੱਕੇ ਆ, ਉਹ ਹਾਲੇ ਤੱਕ ਦੂਰ ਦੀ ਕੌਡੀ ਹੈ ਜੀ।
ਜੀ ਜੀ।